ਆਹ ਮੱਝ ਵਿਕਾਊ ਆ ਬਾਈ, ਮੁੱਲ ਹੈਗਾ 1,60,000 ਰੁਪਈਆ, 20 ਲੀਟਰ ਦੁੱਧ ਆ। ਤਾਜੀ ਸੂਈ ਆ ਬਾਈ, ਅੱਜ ਹੀ ਸੂਈ ਆ। ਬਾਈ, ਕੀ ਰੇਟ ਕਰਦਾ?
160।
160। ਕਿੰਨਾ ਦੁੱਧ ਆ? 24।
ਮੱਝਾਂ ਦਾ ਚੱਕਰ ਮਾਰਦੀ ਮਾਰਦੀ ਬੰਦਾ ਹੀ ਮਾਰਦਾ।
ਹਾਂਜੀ, ਮੈਂ 20 ਦੱਸਿਆ ਸੀਗਾ ਜੀ, ਮਾਫੀ, 24 ਕਿਲੋ ਦੁੱਧ ਦੱਸਦੇ ਆ। ਠੀਕ ਆ, ਬਾਕੀ ਆਪ ਤੁਸੀਂ ਪਤਾ ਕਰ ਸਕਦੇ ਹੋ ਚੋ ਕੇ ਦੋਨੇ ਡੰਗ। ਨੰਬਰ ਆਪਾਂ ਦੇਵਾਂਗੇ ਜੀ, ਸੰਪਰਕ ਨੰਬਰ।